ਇੱਕ ਮਿੰਟ ਗੱਲ ਸੁਣ। ਉਰੇ ਆ, ਤੇਰੇ 'ਚ ਕਿਹੜੀ ਮਾਤਾ ਆਉਂਦੀ? ਉਰੇ ਆ, ਲੋਕਾਂ ਨੂੰ ਕਿਉਂ ਭਰਮ ਭੁਲੇਖਿਆਂ 'ਚ ਪਾਈ ਜਾਂਦਾ? ਉਰੇ ਆ, ਤੇਰੇ 'ਚ ਮਾਤਾ ਕਿਹੜੀ ਆਉਂਦੀ ਹੈ?
ਅਸੀਂ ਤਾਂ ਕਿਹਾ ਹੀ ਨਹੀਂ ਸਾਡੇ
ਨਹੀਂ, ਤੂੰ ਪਖੰਡ ਕਰਦਾ ਹੁੰਦਾ ਰੋਜ਼, ਉੱਥੇ ਲੱਗਿਆ ਪਿਆ ਰਹਿਣਾ ਤੂੰ ਉੱਥੇ। ਕਿਹੜੇ ਲੋਕਾਂ ਨੂੰ, ਇਹ ਗਰੀਬ ਲੋਕਾਂ ਨੂੰ, ਗਰੀਬ ਲੋਕਾਂ ਨੂੰ ਕਿੱਧਰ ਲਾਈ ਫਿਰਦਾ ਤੂੰ?
ਵੀਰੇ, ਇੱਕ ਮਿੰਟ, ਇੱਕ ਮਿੰਟ।
ਤੇਰੇ ਐਸਾ ਮੈਂ ਜੂਤ ਫੇਰੂੰ ਨਾ, ਤੂੰ ਯਾਦ ਰੱਖੇਂਗਾ ਤੂੰ।
ਅਸੀਂ
ਤੂੰ ਉਰੇ ਆਓ, ਉਰੇ ਆ, ਉਰੇ ਆ, ਤੂੰ ਮਾਤਾ ਕੱਢਦਾ, ਤੂੰ ਉਰੇ ਆ ਮੇਰੇ ਕੋਲ। ਉਰੇ ਆ ਮਾਤਾ ਜੀ, ਉਰੇ ਆ। ਤੂੰ ਨਾ ਸਮਝੀ ਮੇਰੇ ਤੇ ਅੱਜ ਤੱਕ ਲੋਕਾਂ ਦੇ ਪਰਚੇ ਚੱਲਦੇ ਨੇ। ਜੇ ਤੂੰ ਪਖੰਡਬਾਜ਼ ਦੇ ਵਿੱਚ ਬਾਤਰੀ ਐਸੀ ਧੌਣ ਕੁੱਟੂਗਾ। ਸਾਲਾ ਬਣਿਆ ਕਲਾਕਾਰੀ ਦਾ। ਤੂੰ ਲੋਕਾਂ ਨੂੰ, ਗਰੀਬ ਲੋਕਾਂ ਨੂੰ ਪਿੱਛੇ ਲਾਈ ਫਿਰਦਾ ਤੂੰ।
ਮੈਂ ਥੋੜੀ ਲੈ ਕੇ ਆਇਆ।
ਉਹ ਤਾਂ ਉੱਥੇ ਕਿਤੇ ਕਹਿਣਾ ਮੇਰੇ ਮਾਤਾ ਆਉਂਦੇ, ਕਿਤੇ ਕੋਈ ਆਉਂਦੀ ਹੈ ਮੇਰੇ ਕੋਲ। ਘੜੀਸ ਕੇ ਲੈ ਕੇ ਜਾਊਂ ਤੈਨੂੰ ਮੈਂ ਉੱਥੋਂ ਤੈਨੂੰ। ਮਾਤਾ ਤੇਰੇ ਜਾਊ ਗੰਦ 'ਚ ਹੈ ਤਾਂ ਤੂੰ ਸਾਲਿਆ। ਇਹ ਡਾਂਗ ਫੇਰਾਂਗੇ, ਛੱਡ ਦੇ ਇਹਨੂੰ, ਕੁੱਟ ਕੇ ਲੈ ਕੇ ਜਾਵਾਂਗੇ ਇੱਥੋਂ। ਖੜ ਜਾ ਯਾਰ, ਖੜ ਜਾ, ਇੱਕ ਮਿੰਟ ਪੈਣ ਦੇ ਰੌਲਾ ਯਾਰ। ਇਹ ਡਾਂਗ ਫੇਰਾਂਗੇ ਯਾਰ, ਪਖੰਡਬਾਜ਼ ਦੇ ਵਿਰੁੱਧ। ਕਰ ਮੁੰਡਾ ਨੂੰ ਫੋਨ, ਡਾਂਗ ਫੇਰਾਂਗੇ ਇੱਥੇ। ਇੱਕ ਮਿੰਟ ਖੜ, ਇੱਕ ਮਿੰਟ ਖੜ ਜਾ। ਤੂੰ ਉੱਥੋਂ ਨਹੀਂ ਗਿਆ, ਹੜ੍ਹਾਂ ਦੇ ਵਿੱਚ ਗਰੀਬਾਂ ਦੇ ਘੱਟ ਹੈਗੇ, ਉੱਥੇ ਹੀ ਕਰਨਗੇ ਅਸੀਂ। 20 ਘਰਾਂ ਦਾ ਕੰਮ ਚੱਲੀ ਜਾਂਦਾ ਮਜ਼ਦੂਰ ਘਰਾਂ ਦਾ। ਬਾਈ, ਪੰਜਾਬ ਦੇ ਵਿੱਚ ਬਰਬਾਦੀ ਕਰਨ ਲਈ ਤੁਰ ਪਿਆ ਤੂੰ। ਇੱਥੋਂ ਨਿਕਲ, ਤੇਰੀ ਗਾਂਡ ਕੁੱਟ ਦੂੰ ਨਹੀਂ ਮੈਂ ਇੱਥੋਂ। ਇੱਥੋਂ ਤਿੱਤਰ ਮਿੱਤਰ ਕਰਨ ਨੂੰ। ਗੰਦ ਨਹੀਂ ਪਾਇਆ। ਸਾਡਾ ਮਜ਼ਦੂਰ ਭਾਈਚਾਰਾ, ਸਾਡੇ ਮਜ਼ਦੂਰ ਭਾਈਚਾਰੇ ਨੂੰ ਤੂੰ ਪਿੱਛੇ ਲਾਉਣਾ ਤੂੰ। ਮੇਰਾ 20 ਘਰਾਂ ਦੇ ਉੱਥੇ ਹੀ ਕੰਮ ਕਰਾਈ ਜਾਂਦਾ ਸਾਡੇ ਮਜ਼ਦੂਰ ਭਾਈ। 2 ਮਿੰਟ ਗੱਲ ਸੁਣ ਲਓ ਮੇਰੀ।
2 ਮਿੰਟ ਗੱਲ।
2 ਮਿੰਟ ਗੱਲ ਸੁਣ ਲਓ ਧਿਆਨ ਨਾਲ। ਇੱਕ ਮਿੰਟ।
ਪਹਿਲਾਂ ਤਾਂ
ਇੱਕ ਮਿੰਟ, ਇੱਕ ਮਿੰਟ, ਚਮਕੌਰ ਬੋਲਣਾ ਨਹੀਂ।
ਤੂੰ ਵੀ ਚੁੱਪ ਕਰ ਜਾ।
ਓਏ ਇੱਕ ਮਿੰਟ ਚਮਕੌਰ ਯਾਰ, ਗੱਲ
ਕੋਈ ਨਹੀਂ ਬੋਲਣਾ, ਇੱਕ ਮਿੰਟ, 2 ਮਿੰਟ ਭਾਈ। ਪਹਿਲਾਂ ਪਹਿਲਾਂ ਤਾਂ ਕੋਈ ਵੀ ਕਿਸੇ ਨੇ ਕੋਈ ਹੁੱਲੜਬਾਜ਼ੀ ਦਾ ਤੂੰ ਕਾਕਾ ਕੋਈ ਬਾਈ, ਰੌਲਾ ਨਾ ਪਾਓ ਯਾਰ, ਬੋਲੋ ਨਾ।
ਗੱਲ ਸੁਣ ਲੈ। ਇੱਕ ਮਿੰਟ ਬਾਈ, 2 ਮਿੰਟ ਗੱਲ ਸੁਣ ਲਓ। ਪਲੀਜ਼, ਮੈਂ ਤੁਹਾਡਾ, ਮੈਂ ਆਪਦੇ
ਬਾਈ ਚਮਕੌਰ, ਬਾਈ, ਬਾਈ।
ਇੱਕ ਮਿੰਟ ਯਾਰ ਚਮਕੌਰ ਯਾਰ, ਮੇਰੀ ਗੱਲ ਇੱਕ ਮਿੰਟ ਗੱਲ ਸੁਣ ਲਓ ਯਾਰ, ਇੱਕ ਮਿੰਟ ਪਲੀਜ਼।
ਤੂੰ ਖੜ ਜਾ ਬਾਈ, ਤੂੰ ਲਾ ਦੇ।
2 ਮਿੰਟ ਮੈਂ ਤੁਹਾਡੇ ਨਾਲ, 5 ਮਿੰਟ ਤੁਹਾਡੇ ਨਾਲ ਗੱਲ ਕਰਨੀ, ਮੈਂ ਜ਼ਿਆਦਾ ਮਿੰਟ ਗੱਲ ਨਹੀਂ ਕਰਨੀ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, 2 ਮਿੰਟ ਗੱਲ ਸੁਣ ਲਓ। ਤੁਸੀਂ ਮੇਰੇ ਸਾਰੇ ਜਾਣੇ, ਮੇਰੀ ਮੈਂ ਗੱਲ ਸ਼ੁਰੂ ਕਰਨ ਲੱਗਦਾ, ਤੁਸੀਂ ਸਾਰੇ ਜਾਣੇ ਮੇਰੇ ਪੰਜਾਬ ਦੇ ਜਾਏ ਹੋ, ਧਿਆਨ ਨਾਲ ਗੱਲ ਸੁਣ ਲਓ। ਇੱਧਰ ਮਾਤਾ ਤੁਸੀਂ ਵੀ ਇੱਧਰ ਆਓ, ਗੱਲ ਤੂੰ ਵੀ ਸੁਣ ਇੱਧਰ ਧਿਆਨ ਨਾਲ। ਉਰੇ ਆ, ਤੂੰ ਵੀ ਬਾਬਾ ਬਣਿਆ ਹੋਇਆ। ਉਰੇ ਆ, ਉਰੇ ਆ, ਉਰੇ ਗੱਲ ਸੁਣ ਮੇਰੀ। ਇੱਧਰ ਪਹਿਲਾਂ ਮੇਰੀ ਇੱਥੇ ਧਿਆਨ ਨਾਲ ਗੱਲ ਸੁਣ। ਇੱਕ ਮਿੰਟ ਖੜ ਜਾ, ਉਰੇ ਆ, ਇੱਧਰ ਆ, ਇੱਧਰ ਆ ਜਾ, ਇੱਥੇ ਸੁਣ। ਤੁਸੀਂ ਮੇਰੇ ਸਾਰੇ ਜਾਣੇ ਆਪਣੇ ਪੰਜਾਬ ਦੇ ਜਾਏ ਹੋ, ਧਿਆਨ ਆ। ਬੰਦ ਕਰ ਲੈ ਕਾਕਾ ਗੱਡੀ, 2 ਮਿੰਟ ਬੰਦ ਕਰ ਲੈ। ਮੈਂ ਆਪਣੇ ਗੁਰੂ ਨੂੰ, ਆਪਣੇ ਇਸ ਧਰਤੀ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਨਾ ਮੈਂ ਜਾਤ ਪਾਤ ਨੂੰ ਮੰਨਣ ਵਾਲਾ ਬੰਦਾ, ਨਾ ਮੈਂ ਕਿਸੇ ਧਰਮ ਦੇ ਵਿੱਚ ਕੱਟੜ ਹਾਂ, ਕਿਉਂਕਿ ਜਿੱਥੇ ਗੱਲ ਧਰਮ ਦੀ ਆ ਗਈ, ਧਿਆਨ ਨਾਲ ਗੱਲ ਸੁਣ ਲਿਓ, ਇੱਕ ਓੰਕਾਰ ਤੋਂ ਗੱਲ ਸ਼ੁਰੂ ਹੁੰਦੀ ਹੈ। 2 ਮਿੰਟ ਪਲੀਜ਼। ਮੈਂ ਇਹਨਾਂ ਦੇ ਵਿੱਚ ਨਹੀਂ ਪੈਂਦਾ, ਮੈਂ ਇਹਨਾਂ ਨੂੰ ਚੰਗੀ ਸਿੱਖਿਆ ਹੀ ਦੇ ਕੇ ਜਾਣਾ, ਪਲੀਜ਼।
ਕੋਈ ਨਹੀਂ ਯਾਰ, ਅਸੀਂ ਪਹਿਲਾਂ ਹੀ
ਮੈਂ ਭੜਕਾਉਂਦਾ ਨਹੀਂ ਕੋਈ, ਮੈਂ ਭੜਕਾਉਂਦਾ ਨਹੀਂ ਗੱਲ, ਮੈਂ ਕੋਈ ਗੱਲ ਭੜਕਾਉਂਦਾ ਨਹੀਂ।
ਮੈਂ ਆਪਦੇ ਥਾਣੇ ਦਾ ਮਾਹੌਲ ਦੇਖਣਾ।
ਓ ਤੂੰ ਉਰੇ ਆਓ, ਉਰੇ ਆ, ਉਰੇ ਆ, ਤੂੰ ਮਾਤਾ ਕੱਢਦਾ, ਤੂੰ ਉਰੇ ਆ ਮੇਰੇ ਕੋਲ, ਉਰੇ ਆ ਮਾਤਾ ਜੀ, ਉਰੇ ਆ। ਜੇ ਆਪਾਂ ਗੱਲਬਾਤ ਨਹੀਂ ਕਰਾਂਗੇ ਫਿਰ ਕੀ ਹੋਊਗਾ?
ਨਹੀਂ ਯਾਰ ਬਾਈ, ਇਹਨੂੰ ਜਾਣ ਦਿਓ।
ਲਾ ਲਾ ਲਾ, ਮਲਟਾ ਹੀ ਗੱਲ।
ਉਰੇ ਆ, ਇੱਕ ਮਿੰਟ ਗੱਲ ਸੁਣ। ਉਰੇ ਆ, ਤੇਰੇ 'ਚ ਕਿਹੜੀ ਮਾਤਾ ਆਉਂਦੀ? ਉਰੇ ਆ, ਲੋਕਾਂ ਨੂੰ ਕਿਉਂ ਭਰਮ ਭੁਲੇਖਿਆਂ 'ਚ ਪਾਈ ਜਾਂਦਾ? ਉਰੇ ਆ, ਤੇਰੇ 'ਚ ਮਾਤਾ ਕਿਹੜੀ ਆਉਂਦੀ ਹੈ?
ਅਸੀਂ ਤਾਂ ਕਿਹਾ ਹੀ ਨਹੀਂ ਸਾਡੇ।
ਨਹੀਂ, ਤੂੰ ਪਖੰਡ ਕਰਦਾ ਹੁੰਦਾ ਰੋਜ਼, ਉੱਥੇ ਲੱਗਿਆ ਪਿਆ ਰਹਿਣਾ ਤੂੰ ਉੱਥੇ। ਕਿਹੜੇ ਲੋਕਾਂ ਨੂੰ, ਇਹ ਗਰੀਬ ਲੋਕਾਂ ਨੂੰ, ਗਰੀਬ ਲੋਕਾਂ ਨੂੰ ਕਿੱਧਰ ਲਾਈ ਫਿਰਦਾ ਤੂੰ?
ਵੀਰੇ, ਇੱਕ ਮਿੰਟ, ਇੱਕ ਮਿੰਟ।
ਤੇਰੇ ਐਸਾ ਮੈਂ ਜੂਤ ਫੇਰੂ ਨਾ, ਤੂੰ ਯਾਦ ਰੱਖੇਂਗਾ ਤੂੰ।
ਅਸੀਂ ਕਿਸ
ਤੂੰ ਨਾ ਸਮਝੀਂ ਮੇਰੇ ਤੇ, ਅੱਜ ਤੱਕ ਲੋਕਾਂ ਦੇ ਪਰਚੇ ਚੱਲਦੇ ਨੇ। ਜੇ ਤੂੰ ਪਖੰਡਬਾਜ਼ ਦੇ ਵਿੱਚ ਬਾਤ ਤੇਰੀ ਐਸੀ ਧੌਣ ਕੁੱਟੂਗਾ। ਸਾਲਾ ਬਣਿਆ ਕਲਾਕਾਰੀ ਦਾ। ਤੂੰ ਲੋਕਾਂ ਨੂੰ, ਗਰੀਬ ਲੋਕਾਂ ਨੂੰ ਪਿੱਛੇ ਲਾਈ ਫਿਰਦਾ ਤੂੰ।
ਮੈਂ ਥੋੜੀ ਲੈ ਕੇ ਆਇਆ।
ਤੂੰ ਭੈਣ ਚੋਦਾ ਉੱਥੇ ਕਿਤੇ ਕਹਿਣਾ ਮੇਰੇ ਮਾਤਾ ਆਉਂਦੀ, ਕਿਤੇ ਕੋਈ ਆਉਂਦੀ ਹੈ ਮੇਰੇ ਕੋਲ।
ਗਾਲ ਨਾ ਕੱਢ।
ਤੂੰ ਨਾ ਸਮਝੀਂ, ਘੜੀਸ ਕੇ ਲੈ ਕੇ ਜਾਊਂ ਤੈਨੂੰ ਮੈਂ ਉੱਥੋਂ ਤੈਨੂੰ। ਮਾਤਾ ਤੇਰੇ ਜਾਊ ਗੰਦ 'ਚ ਹੈ ਤਾਂ ਤੂੰ ਸਾਲਿਆ। ਇਹ ਡਾਂਗ ਫੇਰਾਂਗੇ, ਸੱਦ ਦੇ ਇਹਨੂੰ, ਕੁੱਟ ਕੇ ਲੈ ਕੇ ਜਾਵਾਂਗੇ ਇੱਥੋਂ। ਜਾ ਯਾਰ, ਜਾ, ਇੱਕ ਮਿੰਟ, ਪੈਣ ਦੇ ਰੌਲਾ ਯਾਰ। ਇਹ ਡਾਂਗ ਫੇਰਾਂਗੇ ਯਾਰ, ਪਖੰਡਬਾਜ਼ ਦੇ ਵਿਰੁੱਧ। ਕਰ ਮੁੰਡਿਆਂ ਨੂੰ ਫੋਨ, ਡਾਂਗ ਫੇਰਾਂਗੇ ਇੱਥੇ। ਸੱਦ ਦੇ 200-400 ਮੁੰਡਾ। ਤੂੰ ਤਾਂ ਪਖੰਡਬਾਜ਼ ਹੁਣ ਕਰਾਂ, ਤੇਰੀ ਗਾਂਡ ਕੁੱਟ ਦੂੰ ਮੈਂ। ਬਾਬਾ ਯਾਰ, ਸਾਲਾ ਬਣਿਆ ਕਲਾਕਾਰੀ ਦਾ। ਇਹ ਡਾਂਗ ਫਿਰ ਯਾਰ, ਮੁੰਡੇ ਸੱਦੋ।
ਬਸ ਬਸ।
ਸਾਲਾ ਭਾਣੇ ਘਰ ਇੱਕ ਮਿੰਟ ਖੜ, ਇੱਕ ਮਿੰਟ ਖੜ ਜਾ। ਤੂੰ ਉੱਥੋਂ ਨਹੀਂ ਗਿਆ, ਹੜ੍ਹਾਂ ਦੇ ਵਿੱਚ ਗਰੀਬਾਂ ਦਾ ਘਾਟਾ ਹੈਗਾ, ਉੱਥੇ ਹੀ ਕਰਨਗੇ ਅਸੀਂ। 20 ਘਰਾਂ ਦਾ ਕੰਮ ਚੱਲੀ ਜਾਂਦਾ, ਮਜ਼ਦੂਰ ਘਰਾਂ ਦਾ। ਬਾਈ, ਪੰਜਾਬ ਦੇ ਵਿੱਚ ਬਰਬਾਦੀ ਕਰਨ ਲਈ ਤੁਰ ਪਿਆ ਤੂੰ। ਇੱਥੋਂ ਨਿਕਲ, ਤੇਰੀ ਗਾਂਡ ਕੁੱਟ ਦੂੰ ਨਹੀਂ ਮੈਂ ਇੱਥੋਂ। ਇੱਥੋਂ ਤਿੱਤਰ ਮਿੱਤਰ ਕਰਨ ਨੂੰ। ਗੰਦ ਨਹੀਂ ਪਾਇਆ। ਸਾਡਾ ਮਜ਼ਦੂਰ ਭਾਈਚਾਰਾ, ਸਾਡੇ ਮਜ਼ਦੂਰ ਭਾਈਚਾਰੇ ਨੂੰ ਤੂੰ ਪਿੱਛੇ ਲਾਉਣਾ ਤੂੰ। ਮੇਰਾ 20 ਘਰਾਂ ਦੇ ਉੱਥੇ ਹੀ ਕੰਮ ਕਰਾਈ ਜਾਂਦਾ ਸਾਡੇ ਮਜ਼ਦੂਰ ਭਾਈਚਾਰੇ ਦੇ। ਕਿਹਦਾ ਇਲਾਜ ਕਰਾ, ਕਿਹਦੀ ਕੁੜੀ ਦਾ ਵਿਆਹ ਕਰ। ਅਨੇਕਾਂ ਦੇ ਮਜ਼ਦੂਰਾਂ ਦੇ ਮੈਂ ਪੈਸੇ ਕਢਾਤੇ। ਜਿਹੜਾ ਵੀ ਮੇਰੇ ਕੋਲੇ ਆਉਂਦਾ ਮਜ਼ਦੂਰ ਕੋਈ, ਕੱਲ੍ਹ ਨੂੰ ਬੁੱਧਵਾਰ ਆ ਜੀਂ ਮੇਰੇ ਕੋਲੇ, ਕੱਲ੍ਹ ਨੂੰ ਘਰੇ ਆਈਂ ਮੇਰੇ ਕੋਲੇ, ਦੇਖੀਂ ਕਿੰਨਾ ਮੇਰਾ ਮਜ਼ਦੂਰ ਭਾਈਚਾਰਾ ਮੇਰੇ ਨਾਲ ਹੋਊ। ਸਾਲਾ ਬਣਿਆ ਚਲਿੱਤਰ ਕਰਦਾ, ਚਲਿੱਤਰ ਨਹੀਂ ਕਰਦਾ ਨਹੀਂ ਯਾਰਾ। ਤੁਸੀਂ ਕਿਸੇ ਦੇ ਬੱਚੇ ਦਾ ਵਿਆਹ ਕਰੋ, ਕਿਸੇ ਦਾ ਇਲਾਜ ਕਰਵਾਓ, ਉਹ ਕਰੋ। ਚੰਗੀਆਂ ਲੈ ਕੇ ਗੱਡੀਆਂ ਸਾਲਾ ਇੱਥੇ ਤੁਰਿਆ ਫਿਰਦਾ। ਜੇ ਮੈਨੂੰ ਇੱਥੇ ਖੜਾ ਥਿਆ ਕਰਾਂ, ਤੇਰੀ ਧੌਣ ਕੁੱਟ ਕੇ ਲੈ ਕੇ ਜਾਊਂ ਮੈਂ ਇੱਥੋਂ। ਮੈਂ ਆਪਣੇ ਮਜ਼ਦੂਰ ਭਾਈਚਾਰਾ ਸੱਦ, ਆਪਣੇ ਸਾਰੇ ਪਿੰਡ ਵਾਲੇ, ਆਪਣੇ ਸਿੰਘ ਸੱਦ ਮੁੰਡੇ, ਸਿੱਖਾਂ, ਆਪਣੇ ਸਿੰਘਾਂ ਦੇ ਮੁੰਡੇ ਸੱਦ ਉੱਥੇ ਪਿੰਡੋਂ। ਬਣਿਆ ਫਿਰਦਾ ਨਾਲੇ ਕੁਝ ਹੋਰ।
ਬਾਈ ਪਾਣੀ, ਬਾਈ ਪਾਣੀ ਲੈ ਦੇ, ਬਾਈ ਪਾਣੀ ਲੈ ਦੇ। ਭਾਨੇ ਬਾਈ ਨੂੰ ਪਾਣੀ ਲਿਆ ਦੇ ਯਾਰ। ਬਾਈ ਨੂੰ ਯਾਰ ਪਾਣੀ ਲੈ ਕੇ ਦੇ
ਯਾਰ। ਮਾਤਾ ਨੂੰ ਬਦਨਾਮ ਕਰਕੇ ਧਰਤਾ। ਮਾਤਾ ਇੰਨੀ ਪਵਿੱਤਰ ਮਾਤਾ ਯਾਰ, ਇੰਨੀ ਮਾਤਾ ਨੂੰ ਪਵਿੱਤਰ ਨੂੰ ਇਹਨਾਂ ਨੇ ਬਦਨਾਮ ਕਰਕੇ ਧਰਤਾ। ਪਵਿੱਤਰ ਮਾਤਾ ਨੂੰ ਬਦਨਾਮ ਨਹੀਂ ਕਰਤਾ। ਮਾਤਾ ਸ਼ੇਰਾਂ ਵਾਲੀ ਮਾਤਾ ਹੋਵੇ, ਕਾਲੀ ਮਾਤਾ ਹੋਵੇ, ਇੰਨੇ ਉਹਨਾਂ ਨੂੰ ਲੋਕਾਂ ਨੂੰ ਪੂਜਦੇ ਨੇ। ਇਹ ਕਹਿੰਦਾ ਮੇਰੇ ਚ ਆ ਗਈ।
ਹਾਂ ਜੀ ਹਾਂ।
ਖਾ ਕੇ ਨਸ਼ਾ, ਪੀ ਕੇ ਦਾਰੂ, ਕਹਿੰਦਾ ਮੇਰੇ ਚ ਮਾਤਾ ਆ ਗਈ। ਮਾਤਾ ਹਜੇ ਦਾਰੂ ਪੀਣਾ ਚਾਹੂਗੀ ਮਾਤਾ? ਚੂੜੀਆਂ ਪਾ ਕੇ ਮਾਤਾ ਨੂੰ ਬਦਨਾਮ ਨਹੀਂ ਕਰਤਾ ਯਾਰ। ਅਸੀਂ ਵੀ ਮਾਤਾ ਨੂੰ ਮੰਨਦੇ ਹਾਂ।
ਉਹੀ ਤਾਂ ਗੱਲ।
ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ।
ਤੁਸੀਂ ਮੇਰੇ ਆਪਦੇ ਭਾਈ ਹੋ, ਮੈਂ ਤੁਹਾਡੇ ਲਈ ਮਰ ਸਕਦਾ, ਮਜ਼ਦੂਰ ਭਾਈਚਾਰੇ ਲਈ। ਮੈਂ ਜਿੱਥੇ ਮਰਜ਼ੀ ਦੇਖ ਲਿਓ ਵੀ ਮੇਰੇ ਤੇ ਮੇਰੇ ਪਿੰਡਾਂ ਵਾਲਾ ਸਾਰੇ ਪਿੰਡਾਂ ਦੇ ਵਿੱਚੋਂ ਕਿਵੇਂ ਆਪਦੇ ਆਪਦੇ ਭਰਾਵਾਂ ਦਾ ਕੰਮ ਕਰਾ ਰਹੇ ਹਾਂ। ਪਰ ਮੈਂ ਇਹ ਪਖੰਡਬਾਜ਼ ਨੂੰ ਪਸੰਦ ਨਹੀਂ ਕਰਦਾ। ਚਾਹੇ ਮੈਨੂੰ ਤੁਹਾਡੇ ਖਾਤਰ ਇੰਨੇ ਪਰਚੇ ਪਏ ਨੇ, ਸਰਕਾਰਾਂ ਨਾਲ ਸਿਸਟਮ ਨਾਲ ਲੜਿਆ, ਕਿਸੇ ਪਾਰਟੀ ਨਾਲ ਅੱਜ ਤੱਕ ਜਾ ਕੇ ਨਹੀਂ ਖੜੇ ਅਸੀਂ। ਅਸੀਂ ਸਿਰਫ ਆਪਣੇ ਇਸ ਦੇ ਵਿੱਚ ਗਰੀਬੀ ਦੇ ਵਿੱਚੋਂ ਨੌਜਵਾਨਾਂ ਨੂੰ ਕੱਢਣਾ ਚਾਹੁੰਦੇ ਹਾਂ। ਸਾਡੇ ਬੱਚੇ ਕਿਵੇਂ ਪੜ੍ਹਨ, ਕਿਵੇਂ ਲਿਖਣ, ਕਿੱਥੇ ਤੱਕ ਦੁਨੀਆ ਪਹੁੰਚ ਗਈ। ਸਾਡੇ ਬੱਚਿਆਂ ਨੂੰ ਇਹ ਸਿਸਟਮ ਚਲਾਇਆ ਹੋਇਆ ਇਹ ਜੇ ਇਹਨਾਂ ਨੂੰ ਪਤਾ ਸ਼ਹਿ ਕਿਹਨਾਂ ਦੀ ਆ? ਰਾਜਨੀਤਿਕ ਲੀਡਰਾਂ ਲੋਕਾਂ ਦੀ ਸ਼ਹਿ ਹੈ ਇਹਨਾਂ ਨੂੰ। ਤੁਹਾਨੂੰ ਉਹਦੇ ਵਿੱਚ ਫਸਾ ਲੈਂਦੇ ਨੇਗੇ। ਸਾਡੇ ਬੱਚੇ ਪੜ੍ਹਨ ਲਿਖਣ, ਸਾਡੀਆਂ ਅੱਗੇ ਪਹੁੰਚਣ ਸਾਡੇ ਬੱਚੇ। ਮੈਂ ਹਰ ਇੱਕ ਪੱਖੋਂ ਦੀ ਗਰੀਬੀ ਦੇਖੀ। ਸਾਡੇ 3-4 ਕਿੱਲੇ ਜ਼ਮੀਨ ਦੇ ਸੀਗੇ। ਮੈਂ ਹਰ ਮੇਰੀਆਂ ਭੈਣਾਂ, ਮੇਰੀ ਮਾਂ ਕੈਂਸਰ ਨਾਲ ਮਰ ਗਈ, ਸਾਰਾ ਕੁਝ ਹੋ ਗਿਆ, ਪਰ ਮੈਂ ਸਾਰੀ ਗਰੀਬੀ ਹਟਾ ਕੇ ਇੱਥੇ ਆਪਦੇ ਭਰਾਵਾਂ ਦੀ ਮੈਂ ਬਾਂਹ ਫੜ ਰਿਹਾ ਵੀ ਨਹੀਂ ਯਾਰ।
ਬਹੁਤ ਵਧੀਆ ਕੰਮ ਕਰਦਾ ਸੀ ਤੇਰੀਆਂ।
ਮੈਨੂੰ ਮਾਂ ਦੀ ਸਹੁੰ, ਮੈਨੂੰ ਆਪਣੀ ਮਰੀ ਹੋਈ ਮਾਂ ਦੀ ਸਹੁੰ, ਮੈਂ ਹਰ ਇੱਕ ਮਜ਼ਦੂਰਾਂ ਦੇ ਪੈਸੇ ਦਵਾ, ਉਹ ਕਰ, ਉਹ ਕਰ।
ਕਰਦਾ ਹਨਾ, ਅਸੀਂ ਤੈਨੂੰ ਗਲਤ ਨਹੀਂ ਕਹਿੰਦੇ, ਪਰ ਤੂੰ ਮੇਰਾ ਭਰਾ ਹੈਗਾ, ਮੈਂ ਤੈਨੂੰ ਅੱਜ ਮਿਲਣੀ, ਮੈਂ ਤੇਰੇ ਨਾਲ 2 ਮਿੰਟ ਗੱਲ ਕਰਨੀ।
ਮੇਰੇ ਨਾਲ ਘਰੇ ਆ ਕੇ ਬੁੱਧਵਾਰ ਨੂੰ ਜਿੰਨੇ ਮਰਜ਼ੀ ਗੱਲ ਕਰ ਲਿਓ। ਹੁਣ ਸਾਡੇ ਪਿੰਡੋਂ ਸਾਡਾ ਮਜ਼ਦੂਰ ਭਾਈਚਾਰੇ ਦੀ ਕੁੜੀ ਦਾ ਵਿਆਹ, ਮੈਂ ਉੱਥੇ ਇੱਥੇ ਮੈਂ ਤੇ ਇੰਨਾ ਮੈਂ ਇੱਥੇ ਕੀ ਕਰਨ ਆਇਆ ਸੀਗਾ? ਮੈਂ ਤੁਹਾਡੇ ਕੰਮ, ਮੈਨੂੰ ਕੀ ਪਤਾ ਤੁਹਾਡਾ ਇੰਨਾ ਥੱਬਾ ਪਰਚਿਆਂ ਦੇ ਗਿਆ, ਸਾਰਾ ਰਿਕਾਰਡ ਦੇ ਗਿਆ ਵੀ ਇੰਨੇ ਪਰਚੇ ਮੇਰੇ ਤੇ ਕੀਤੇ ਹੋਏ ਨੇ। ਏਅਰਪੋਰਟ ਤੋਂ ਉਤਰਿਆ, ਆਉਣ ਸਾਰ ਮੇਰਾ ਪਾਸਪੋਰਟ ਰੱਖ ਲਿਆ, ਆਉਣ ਸਾਰ ਮੇਰੀ ਅਰੈਸਟ ਪਾ ਲਈ। ਪੂਰਾ ਯੂਰਪ ਘੁੰਮਣ ਤੋਂ ਬਾਅਦ।
2 ਮਿੰਟ ਮੇਰੀ ਗੱਲ ਸੁਣ ਲਓ।
ਤੁਸੀਂ ਮੇਰੇ ਕੋਲੇ, ਮੈਂ ਤੁਹਾਨੂੰ ਗੱਲ ਦੱਸਤੀ, ਮੈਂ ਤੁਹਾਨੂੰ ਗੱਲ ਦੱਸਤੀ, ਉਹ ਬੰਦਾ ਜਿਹੜਾ ਤੁਸੀਂ ਆਪਾਂ ਇਸ ਨੂੰ ਬਹਿ ਕੇ ਗੱਲ ਹੋ ਜੂਗੀ, ਤੁਸੀਂ ਤੁਹਾਡੇ ਤੇ ਹੱਥ ਸੱਚੋਂ ਨਿਕਲ ਗਿਆ। ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ